ਕਹਿੰਦੇ ਆ ਕਿ ਜਿਉਂਦੇ ਬੰਦੇ ਨੂੰ ਸਿੱਟਣ ਦੇ ਲਈ ਤੇ ਮਰੇ ਹੋਏ ਨੂੰ ਚੱਕਣ ਦੇ ਲਈ ਜੋ ਲੋਕਾਂ ਵਿੱਚ ਏਕਤਾ ਹੁੰਦੀ ਹੈ, ਉਹ ਦੇਖਣ ਵਾਲੀ ਹੁੰਦੀ ਹੈ। ਜਾਣੀ ਜਿਉਂਦੇ ਦਾ ਕੋਈ ਹਾਲ ਨਹੀਂ ਪੁੱਛਦਾ, ਜਿਉਂਦੇ ਦਾ ਕੋਈ ਹੱਥ ਨਹੀਂ ਫੜਦਾ, ਪਰ ਜਦੋਂ ਬੰਦਾ ਮਰ ਜਾਂਦਾ ਉਦੋਂ ਫਿਰ ਇੱਕ ਤੋਂ ਇੱਕ ਅੱਗੇ ਹੋ ਕੇ ਹਰੇਕ ਬੰਦਾ ਉਸ ਨੂੰ ਮੋਢਾ ਦੇਣਾ ਚਾਹੁੰਦਾ ਹੈ। ਪਰ ਸਭ ਤੋਂ ਚੰਗੀ ਗੱਲ ਤਾਂ ਇਹ ਹੁੰਦੀ ਹੈ ਕਿ ਤੁਸੀਂ ਜਿਉਂਦੇ ਬੰਦੇ ਦਾ ਹਾਲ ਪੁੱਛੋ, ਜਿਉਂਦੇ ਬੰਦੇ ਦੀ ਮੁਸ਼ਕਲ ਦਾ ਹੱਲ ਕਰੋ, ਜਿਉਂਦੇ ਬੰਦੇ ਦੇ ਦੁੱਖਾਂ ਦਾ ਸਹਾਰਾ ਬਣੋ। ਪਰ ਅਫਸੋਸ ਕਿ ਇਦਾਂ ਬਹੁਤ ਘੱਟ ਹੁੰਦਾ ਹੈ। ਹਮੇਸ਼ਾ ਮਰੇ ਤੋਂ ਬਾਅਦ ਹੀ ਬੰਦੇ ਨੂੰ ਯਾਦ ਕੀਤਾ ਜਾਂਦਾ ਹੈ, ਮਰੇ ਤੋਂ ਬਾਅਦ ਹੀ ਬੰਦੇ ਦੀਆਂ ਚੰਗਿਆਈਆਂ ਨੂੰ ਸਾਹਮਣੇ ਲਿਆਂਦਾ ਜਾਂਦਾ ਤੇ ਕਿਹਾ ਜਾਂਦਾ ਕਿ ਬੜਾ ਚੰਗਾ ਸੀ, ਪਰ ਅਫਸੋਸ ਕਿ ਜਿਉਂਦੇ ਨੂੰ ਕੋਈ ਨਹੀਂ ਕਹਿੰਦਾ। ਜਿਵੇਂ ਮੈਂ ਤੁਹਾਨੂੰ ਇੱਕ ਘਟਨਾ ਸੁਣਾਈ ਸੀ ਪੰਚਕੂਲਾ ਦੀ, ਹਰਿਆਣਾ ਦੇ ਪੰਚਕੂਲਾ ਦੇ ਵਿੱਚ ਛੱਬੀ ਮਈ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਤਕਰੀਬਨ ਸਾਢੇ ਦਸ ਵਜੇ ਇੱਕ ਕਾਰ ਦੇ ਵਿੱਚ ਸੱਤ ਲਾਸ਼ਾਂ ਮਿਲਦੀਆਂ ਨੇ ਜਿਨ੍ਹਾਂ ਨੇ ਸੁਸਾਈਡ ਕਰ ਲਈ ਸੀ। ਤੇ ਫਿਰ ਉਹ ਜਦੋਂ ਸਾਰੀ ਘਟਨਾ ਦਾ ਲੋਕਾਂ ਨੂੰ ਪਤਾ ਲੱਗਦਾ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇੱਕ ਪਰਿਵਾਰ ਦੇ ਸੱਤ ਮੈਂਬਰ ਐਦਾਂ ਕਿਵੇਂ ਕਰ ਸਕਦੇ ਆ। ਹੁਣ ਇਸ ਘਟਨਾ ਦੇ ਵਿੱਚ ਹੋਰ ਖੁਲਾਸਾ ਹੋਇਆ ਜੋ ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪ੍ਰਵੀਨ ਮਿੱਤਲ, ਜਿਸ ਨੇ ਆਪਣੇ ਪਰਿਵਾਰ ਦੇ ਸੱਤ ਛੇ ਮੈਂਬਰਾਂ ਦੇ ਨਾਲ, ਟੋਟਲ ਸੱਤ ਮੈਂਬਰਾਂ ਨੇ ਆਤਮ ਹੱਤਿਆ ਕਰ ਲਈ ਸੀ ਆਰਥਿਕ ਤੰਗੀ ਤੋਂ ਤੰਗ ਆ ਕੇ, ਉਹਨਾਂ ਦਾ ਇਕੱਠੇ ਸੱਤੇ ਪਰਿਵਾਰਕ ਮੈਂਬਰਾਂ ਦਾ ਸੰਸਕਾਰ ਕੀਤਾ ਗਿਆ। ਇਹ ਦੇਖ ਕੇ ਸਾਰੇ ਪਾਸੇ ਸੰਨਾਟਾ ਛਾ ਗਿਆ, ਸਭ ਲੋਕ ਭਾਵੁਕ ਹੋ ਗਏ ਕਿ ਇੱਕ ਪਰਿਵਾਰ ਦੇ ਸਾਰੇ ਦੇ ਸਾਰੇ ਜੀ, ਕੋਈ ਵੀ ਪਰਿਵਾਰ ਦਾ ਬਾਲੀ ਵਾਰਸ ਨਹੀਂ ਬਚਿਆ ਤੇ ਸਭ ਨੇ ਆਪਣੀ ਜੀਵਨ ਲੀਲਾ ਇਕੱਠਿਆਂ ਹੀ ਖਤਮ ਕਰ ਲਈ। ਇਸ ਕੇਸ ਦੇ ਵਿੱਚ, ਇਸ ਘਟਨਾ ਦੇ ਵਿੱਚ ਜਦੋਂ ਇਹਨਾਂ ਸੱਤੇ ਪਰਿਵਾਰਕ ਮੈਂਬਰਾਂ ਦਾ ਸੰਸਕਾਰ ਕੀਤਾ ਜਾਂਦਾ ਹੈ ਤਾਂ ਇਸ ਦੇ ਸੰਸਕਾਰ ਉੱਤੇ, ਇਹਨਾਂ ਦੇ ਸੰਸਕਾਰ ਦੇ ਉੱਤੇ ਪ੍ਰਵੀਨ ਮਿੱਤਲ ਦਾ ਸਹੁਰਾ ਰਵੀ ਗੁਪਤਾ ਵੀ ਆਉਂਦਾ ਤੇ ਜੋ ਉਸਨੇ ਗੱਲ ਕਹੀ ਬੜੀ ਹੀ ਹੈਰਾਨੀ ਵਾਲੀ ਗੱਲ ਸੀ। ਅਤੇ ਇਸ ਕੇਸ ਵਿੱਚ ਹੋਰ ਵੀ ਖੁਲਾਸੇ ਹੋਏ ਨੇ। ਜੋ ਪ੍ਰਵੀਨ ਮਿੱਤਲ ਗੱਡੀ ਦੇ ਵਿੱਚ ਸੀ ਆਪਣੇ ਪਰਿਵਾਰ ਦੇ ਨਾਲ, ਉਹ ਉੱਤਰਾਖੰਡ ਨੰਬਰ ਦੀ ਗੱਡੀ ਸੀ ਜਿਸ ਦਾ ਨੰਬਰ ਸੀ U K zero seven D Y ਤੀਹ ਪਚਵੰਜਾ। ਇਹ ਔਰਾ ਗੱਡੀ ਸੀ, ਇਸ ਵਿੱਚੋਂ ਹੀ ਲਾਸ਼ਾਂ ਮਿਲੀਆਂ ਸੀ ਤੇ ਗੱਡੀ ਦੇ ਵਿੱਚੋਂ ਸੁਸਾਈਡ ਨੋਟ ਦੋ ਮਿਲੇ ਸੀ। ਇੱਕ ਤਾਂ ਡੈਸ਼ਬੋਰਡ ਦੇ ਵਿੱਚ ਸੀ ਤੇ ਦੂਸਰਾ ਜੋ ਸੁਸਾਈਡ ਨੋਟ ਸੀ ਉਹ ਗੱਡੀ ਦੇ ਵਿੱਚ ਇੱਕ ਬੈਗ ਸੀ, ਬੈਗ ਦੇ ਵਿੱਚ ਡਾਇਰੀ ਸੀ ਤੇ ਡਾਇਰੀ ਦੇ ਵਿੱਚੋਂ ਉਹ ਸੁਸਾਈਡ ਨੋਟ ਮਿਲਿਆ ਸੀ। ਦੋਨੇ ਸੁਸਾਈਡ ਨੋਟਾਂ ਤੇ ਇਹੀ ਲਿਖਿਆ ਹੋਇਆ ਸੀ ਕਿ ਅਸੀਂ ਆਰਥਿਕ ਤੰਗੀ ਦੇ ਕਾਰਨ ਆਤਮ ਹੱਤਿਆ ਕਰ ਰਹੇ ਹਾਂ, ਆਪਣੀ ਜੀਵਨ ਲੀਲਾ ਸਮਾਪਤ ਕਰ ਰਹੇ ਹਾਂ।
ਇਹ ਜਾਣਕਾਰੀ ਮਿਲੀ ਹੈ ਕਿ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਜੋ ਪ੍ਰਵੀਨ ਮਿੱਤਲ ਹੁੰਦਾ ਹੈ, ਉਹ ਹਿਮਾਚਲ ਦੇ ਬੱਦੀ ਦੇ ਵਿੱਚ ਇੱਕ ਸਕ੍ਰੈਪ ਦੀ ਫੈਕਟਰੀ ਲਗਾਉਂਦਾ ਹੈ, ਯੂਨੀਅਨ ਬੈਂਕ ਤੋਂ ਇੱਕ ਕਰੋੜ ਰੁਪਏ ਦਾ ਲੋਨ ਲੈ ਕੇ। ਤੇ ਹੁਣ ਉਹ ਬਾਹਰੋਂ ਵੀ ਲੋਨ ਲੈਂਦਾ, ਆਪਣੇ ਜਾਣ ਪਛਾਣ ਵਾਲਿਆਂ ਤੋਂ ਵੀ ਪੈਸੇ ਲੈਂਦਾ ਹੈ। ਹੁਣ ਇਸ ਕਾਰੋਬਾਰ ਦੇ ਵਿੱਚ ਇਸ ਨੂੰ ਤਕੜਾ ਘਾਟਾ ਹੋ ਜਾਂਦਾ ਹੈ, ਤਕਰੀਬਨ ਛੇ ਕਰੋੜ ਰੁਪਏ ਦਾ ਘਾਟਾ ਪੈਂਦਾ ਹੈ, ਜਿਸ ਵਿੱਚ ਚਾਰ ਕਰੋੜ ਰੁਪਈਆ ਬੈਂਕ ਦਾ ਸੀ ਤੇ ਦੋ ਕਰੋੜ ਰੁਪਈਆ ਇਸ ਦੇ ਜਾਣ ਪਹਿਚਾਣ ਵਾਲਿਆਂ ਦਾ ਸੀ। ਇਹ ਸੜਕ ਤੇ ਆ ਜਾਂਦਾ ਹੈ। ਤਾਂ ਜੋ ਬੈਂਕ ਹੁੰਦੀ ਆ, ਉਹ ਤਾਂ ਆਪਣੇ ਪੈਸੇ ਪੂਰੇ ਕਰ ਲੈਂਦੀ ਆ, ਫਲੈਟ ਅਕਵਾਇਰ ਕਰ ਲੈਂਦੀ ਆ, ਗੱਡੀਆਂ ਅਕਵਾਇਰ ਕਰ ਲੈਂਦੀ ਆ ਤੇ ਜੋ ਫੈਕਟਰੀ ਹੁੰਦੀ ਆ ਉਹ ਵੀ ਅਕਵਾਇਰ ਕਰ ਲੈਂਦੀ ਹੈ। ਪਰ ਜੋ ਉਹ ਦੋ ਕਰੋੜ ਹੁੰਦਾ, ਉਹ ਪ੍ਰਵੀਨ ਮਿੱਤਲ ਦੇ ਉੱਤੇ ਐਦਾਂ ਹੀ ਖੜਾ ਰਹਿੰਦਾ ਹੈ। ਪ੍ਰਵੀਨ ਮਿੱਤਲ ਹੁਣ ਇਸ ਜਗ੍ਹਾ ਨੂੰ ਛੱਡ ਕੇ ਦੇਹਰਾਦੂਨ ਚਲਿਆ ਜਾਂਦਾ ਹੈ ਤੇ ਦਸ ਸਾਲਾਂ ਦੇ ਵਿੱਚ ਇਹ ਦੋ ਕਰੋੜ ਰੁਪਈਆ ਤਕਰੀਬਨ ਪੰਦਰਾਂ ਕਰੋੜ ਬਣ ਗਿਆ ਸੀ ਵਿਆਜ ਤੇ ਵਿਆਜ ਲੱਗ ਕੇ। ਤੇ ਹੁਣ ਜੋ ਪੈਸੇ ਲੈਣ ਵਾਲੇ ਸੀ ਉਹ ਉਸ ਨੂੰ ਤੰਗ ਕਰਦੇ ਸੀ। ਪਹਿਲਾਂ ਤਾਂ ਉਸਨੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਦਸ ਸਾਲ ਆਪਣਾ ਕੋਈ ਵੀ ਵਾਸਤਾ ਨਹੀਂ ਰੱਖਿਆ, ਸੰਪਰਕ ਤੋੜ ਦਿੱਤਾ। ਪਰ ਹੁਣ ਇਹ ਪੰਚਕੂਲਾ ਆ ਜਾਂਦਾ ਹੈ। ਪੰਚਕੂਲਾ ਆਉਣ ਤੋਂ ਬਾਅਦ ਫਿਰ ਇਸ ਨੂੰ ਜੋ ਪੈਸੇ ਲੈਣ ਵਾਲੇ ਸੀ ਉਹ ਇਸ ਨੂੰ ਤੰਗ ਕਰਦੇ ਨੇ, ਇਸ ਨੂੰ ਪਰੇਸ਼ਾਨ ਕਰਦੇ ਨੇ। ਤੇ ਇਸ ਕਾਰਨ ਹੁਣ ਇਹਨੂੰ ਲੱਗਦਾ ਕਿ ਕਿਉਂ ਨਾ ਅਸੀਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈਏ। ਇਹ ਪਰਿਵਾਰ ਪੰਚਕੂਲਾ ਦੇ ਵਿੱਚ ਕਿਰਾਏ ਤੇ ਰਹਿੰਦਾ ਸੀ, ਪਰ ਜੋ ਇਹ ਡਿਪਰੈਸ਼ਨ ਸੀ ਇਹ ਇਸ ਨੂੰ ਨਹੀਂ ਝੱਲ ਸਕਿਆ। ਤਾਂ ਮਿੱਤਲ ਨੂੰ ਲੱਗਦਾ, ਪ੍ਰਵੀਨ ਮਿੱਤਲ ਨੂੰ ਲੱਗਦਾ ਕਿ ਅਸੀਂ ਸੁਸਾਈਡ ਕਰ ਲਈਏ। ਤਾਂ ਫਿਰ ਛੱਬੀ ਮਈ ਦੋ ਹਜ਼ਾਰ ਪੱਚੀ ਨੂੰ ਇਹ ਸੁਸਾਈਡ ਕਰ ਲੈਂਦੇ ਨੇ। ਪੰਚਕੂਲਾ ਦੇ ਇੱਕ ਸੈਕਟਰ ਵਿੱਚ ਇਹਨਾਂ ਦੀ ਗੱਡੀ ਖੜੀ ਹੁੰਦੀ ਹੈ। ਜਦੋਂ ਜੋ ਆਸੇ-ਪਾਸੇ ਵਾਲੇ ਹੁੰਦੇ ਆ ਉਹਨਾਂ ਨੂੰ ਲੱਗਦਾ ਕਿ ਗੱਡੀ ਇੱਥੇ ਇੰਨੇ ਸਮੇਂ ਤੋਂ ਕਿਉਂ ਖੜੀ ਆ। ਉਹ ਆਉਂਦੇ ਨੇ ਤਾਂ ਉਹ ਦੇਖਦੇ ਨੇ ਕਿ ਕਾਰ ਦੇ ਵਿੱਚ ਛੇ ਲਾਸ਼ਾਂ ਪਈਆਂ ਹੁੰਦੀਆਂ ਨੇ ਤੇ ਜੋ ਪ੍ਰਵੀਨ ਮਿੱਤਲ ਹੁੰਦਾ ਹੈ ਉਹ ਅਜੇ ਜਿਉਂਦਾ ਹੁੰਦਾ ਹੈ। ਪਰ ਜਦੋਂ ਪ੍ਰਵੀਨ ਮਿੱਤਲ ਨੂੰ ਗੱਡੀ ਚੋਂ ਬਾਹਰ ਕੱਢਿਆ ਜਾਂਦਾ ਤਾਂ ਉਹ ਕਹਿੰਦਾ ਕਿ ਮੈਂ ਵੀ ਜ਼ਿਆਦਾ ਸਮਾਂ ਨਹੀਂ ਬਚਾਂਗਾ, ਮੈਂ ਆਤਮ ਹੱਤਿਆ ਕਰ ਲਈ, ਸਾਡੇ ਪਰਿਵਾਰ ਨੇ, ਅਸੀਂ ਸਭ ਨੇ ਆਤਮ ਹੱਤਿਆ ਕਰ ਲਈ ਕਿਉਂਕਿ ਸਾਡੇ ਉੱਤੇ ਆਰਥਿਕ ਮੰਦੀ ਆ ਗਈ, ਸਾਡੇ ਉੱਤੇ ਕਰਜ਼ ਸੀ। ਇਸ ਕਰਕੇ ਜਦੋਂ ਹੁਣ ਸੰਸਕਾਰ ਕੀਤਾ ਗਿਆ, ਸੰਸਕਾਰ ਦੇ ਉੱਤੇ ਜੋ ਪ੍ਰਵੀਨ ਮਿੱਤਲ ਦਾ ਸਹੁਰਾ ਰਵੀ ਗੁਪਤਾ ਉਹ ਆਉਂਦਾ ਹੈ, ਉਹ ਕਹਿੰਦਾ ਕਿ ਮੇਰੀ ਜੋ ਧੀ ਸੀ ਉਸ ਨੇ ਆਤਮ ਹੱਤਿਆ ਨਹੀਂ ਕੀਤੀ, ਸਗੋਂ ਉਸ ਦਾ ਕਤਲ ਕੀਤਾ ਗਿਆ, ਉਸ ਦੀ ਹੱਤਿਆ ਕੀਤੀ ਗਈ ਹੈ। ਕਿਉਂਕਿ ਉਸ ਨੇ ਦੱਸਿਆ ਕਿ ਜੋ ਪ੍ਰਵੀਨ ਮਿੱਤਲ ਦਾ ਭਰਾ ਸੀ ਉਸ ਨੇ ਤਾਂ ਆਪਣੇ ਭਰਾ ਦੇ ਨਾਲੋਂ ਬਿਲਕੁਲ ਹੀ ਨਾਤਾ ਤੋੜ ਦਿੱਤਾ, ਭਰਾ ਭਰਜਾਈ ਨੇ ਬਿਲਕੁਲ ਉਹਨਾਂ ਨਾਲ ਨਾਤਾ ਤੋੜ ਦਿੱਤਾ ਸੀ। ਜਦੋਂ ਕੋਈ ਪੈਸੇ ਲੈਣ ਵਾਲਾ ਆਉਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਸਾਡੇ ਨਾਲ ਉਸ ਦਾ ਕੋਈ ਵੀ ਰਾਬਤਾ ਨਹੀਂ, ਕੋਈ ਵੀ ਸੰਬੰਧ ਨਹੀਂ। ਤਾਂ ਸਹੁਰੇ ਨੇ ਦੱਸਿਆ ਕਿ ਉਹ ਪੈਸੇ ਵਾਲਿਆਂ ਨੂੰ ਮੇਰੇ ਕੋਲ ਭੇਜਦੇ ਸੀ। ਇੱਕ ਬੈਂਕ ਵਾਲੇ ਵੀ ਸਹੁਰੇ ਦੇ ਕੋਲ ਆਏ, ਯੂਨੀਅਨ ਬੈਂਕ ਬੱਦੀ ਵਾਲੇ, ਜੋ ਕਹਿ ਰਹੇ ਸੀ ਕਿ ਸਾਡਾ ਪ੍ਰਵੀਨ ਮਿੱਤਲ ਨੇ ਇੱਕ ਕਰੋੜ ਰੁਪਈਆ ਦੇਣਾ।
ਤਾਂ ਇੱਥੇ ਜੋ ਰਵੀ ਗੁਪਤਾ ਸੀ, ਉਸ ਨੇ ਕਿਹਾ ਕਿ ਤੁਸੀਂ ਇੱਕ ਕਰੋੜ ਬਦਲੇ ਉਸ ਤੋਂ ਕੀ ਸਿਕਿਉਰਿਟੀ ਲੈਤੀ ਹੈ? ਤਾਂ ਉਹਨਾਂ ਨੇ ਕਿਹਾ ਕਿ ਸਿਰਫ ਸੱਤਰ ਲੱਖ ਦੀ ਸਿਕਿਉਰਿਟੀ ਤੇ ਅਸੀਂ ਉਸ ਨੂੰ ਇੱਕ ਕਰੋੜ ਰੁਪਈਆ ਲੋਨ ਦੇ ਦਿੱਤਾ। ਇਹ ਵੀ ਹੈਰਾਨੀ ਵਾਲੀ ਗੱਲ ਸੀ ਕਿ ਐਦਾਂ ਕਿਵੇਂ ਹੋ ਸਕਦਾ। ਪਰ ਇੱਥੇ ਹੈਰਾਨੀ ਵਾਲੀ ਗੱਲ ਇਹ ਸੀ ਕਿ ਸੱਤਰ ਲੱਖ ਦੀ ਸਿਕਿਉਰਿਟੀ ਤੇ ਇੱਕ ਕਰੋੜ ਦਾ ਲੋਨ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਰਵੀ ਗੁਪਤਾ ਨੇ ਕਿਹਾ ਕਿ ਅੱਜ ਜੋ ਸੰਸਕਾਰ ਤੇ ਪਹੁੰਚੇ ਨੇ, ਜੇ ਕਿਤੇ ਇਹ ਪਹਿਲਾਂ ਪ੍ਰਵੀਨ ਮਿੱਤਲ ਦੀ ਬਾਂਹ ਫੜ ਲੈਂਦੇ, ਪਹਿਲਾਂ ਉਸ ਦਾ ਹਾਲ ਪੁੱਛ ਲੈਂਦੇ, ਤਾਂ ਅੱਜ ਇਹ ਪਰਿਵਾਰ ਜਿਉਂਦਾ ਹੋਣਾ ਸੀ। ਇਸ ਪਰਿਵਾਰ ਨੇ ਆਤਮ ਹੱਤਿਆ ਨਹੀਂ ਕਰਨੀ ਸੀ। ਪਰ ਜਿਉਂਦਿਆਂ ਨੂੰ ਕਿਸੇ ਨੇ ਪੁੱਛਿਆ ਨਹੀਂ, ਹੁਣ ਮਰੇ ਤੋਂ ਸਭ ਇੱਥੇ ਪਹੁੰਚ ਗਏ ਨੇ। ਉਸ ਨੇ ਇਹ ਵੀ ਕਿਹਾ ਕਿ ਜੇ ਇਹ ਸਾਰੇ ਜੋ ਰਿਸ਼ਤੇਦਾਰ ਨੇ ਦਸ ਦਸ ਹਜ਼ਾਰ ਰੁਪਇਆ ਵੀ ਦਿੰਦੇ ਤਾਂ ਵੀ ਉਹ ਕਰਜ਼ ਮੁਕਤ ਹੋ ਜਾਣਾ ਸੀ, ਪਰ ਜਿਉਂਦੇ ਨੂੰ ਕਿਸੇ ਨੇ ਨਹੀਂ ਪੁੱਛਿਆ ਤੇ ਮਰਨ ਤੋਂ ਬਾਅਦ ਸਭ ਮੋਢਾ ਦੇਣ ਆ ਗਏ, ਸਭ ਅਫਸੋਸ ਕਰਨ ਆ ਗਏ, ਪਰ ਜਿਉਂਦੇ ਜੀ ਪ੍ਰਵੀਨ ਮਿੱਤਲ ਦੇ ਨਾਲ ਕੋਈ ਵੀ ਰਿਸ਼ਤੇਦਾਰ ਨਹੀਂ ਖੜਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ, ਇਹ ਖਬਰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਅੱਜ ਕੱਲ੍ਹ ਦਾ ਦਸਤੂਰ ਹੀ ਇਹ ਹੋ ਗਿਆ ਕਿ ਜੇ ਕੋਈ ਬੰਦਾ ਕਿਸੇ ਤਕਲੀਫ ਦੇ ਵਿੱਚ ਆ, ਦੁੱਖ ਦੇ ਵਿੱਚ ਆ, ਉਦੋਂ ਤਾਂ ਉਸ ਦਾ ਕੋਈ ਵੀ ਹਾਲ ਨਹੀਂ ਪੁੱਛਦਾ, ਉਦੋਂ ਕੋਈ ਵੀ ਉਸ ਦੀ ਸਹਾਇਤਾ ਕਰਨ ਨੂੰ ਤਿਆਰ ਨਹੀਂ ਹੁੰਦਾ। ਪਰ ਜਦੋਂ ਮਰ ਜਾਂਦਾ, ਉਦੋਂ ਫਿਰ ਅਫਸੋਸ ਕਰਨ ਵਾਲੇ, ਉਸ ਨੂੰ ਚੰਗਾ ਕਹਿਣ ਵਾਲੇ ਬਹੁਤ ਜ਼ਿਆਦਾ ਆ ਜਾਂਦੇ ਨੇ ਤੇ ਸਿੰਪਥੀ ਕਰਨ ਵਾਲੇ ਬਹੁਤ ਜ਼ਿਆਦਾ ਆ ਜਾਂਦੇ ਨੇ। ਪਰ ਲੋੜ ਤਾਂ ਜਿਉਂਦੇ ਬੰਦੇ ਨੂੰ ਹੁੰਦੀ ਹੈ। ਜਦੋਂ ਮਰ ਹੀ ਗਿਆ, ਮਰਨ ਤੋਂ ਬਾਅਦ ਤਾਂ ਕੋਈ ਆਵੇ ਚਾਹੇ ਨਾ ਆਵੇ, ਇਸ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।